ਵਾਹਿਗੁਰੂ। ਉਧਾਰ ਨਗਦ ਦੋ ਦੋ ਚੀਜ਼ਾਂ ਬਣੀਆਂ ਹਨ। ਦਿਨ ਰਾਤ, ਦੁੱਖ ਸੁੱਖ, ਨਰਕ ਸੁਰਗ, ਸਭ ਦੋ ਦੋ, ਜਿਵੇਂ ਦੋ ਦੋ ਸੜਕਾਂ, ਇੱਕ ਆਉਣ ਲਈ, ਇੱਕ ਜਾਣ ਲਈ, ਐਸਾ ਸਿਸਟਮ ਹੈ। ਸੋ ਰਜੋ ਗੁਣ, ਤਮੋ ਗੁਣ, ਸਤੋ ਗੁਣ, ਇਧਰੋਂ ਉੱਪਰਲਾ ਗੁਣ ਹੈ ਗੁਰਬਾਣੀ ਦਾ। ਅਧਿਆਤਮਿਕ ਦੀ ਮੰਨਣ ਦੀ ਬਜਾਏ ਅਧਿਆਪਕ ਤੱਕ ਨੂੰ ਮੰਨਣ ਲੱਗ ਗਏ। ਗੁਰਬਾਣੀ ਪੜ੍ਹਨੀ ਸੀ, ਵਿਚਾਰਨੀ ਸੀ, ਮਨਮੁਖ ਗੁਰਮੁਖ ਗੁਰਮੁਖ ਬਣਨਾ ਸੀ। ਜਿਹੋ ਜਿਹਾ ਰਾਜਾ ਉਹੋ ਜਿਹੀ ਪਰਜਾ। ਰਾਜਾ ਕੌਣ ਹੈ? ਸਾਡਾ ਮਨ ਹੈ। ਸੋ ਇਹਨੇ ਹੁਕਮ ਕਰਨਾ ਹੈ, ਧੁਨੀ ਤੋਂ ਧੁਨ ਵੱਜਣੀ ਹੈ, ਦਿਲ ਤੱਕ ਜਾਣਾ ਹੈ। ਨਿਰੰਕਾਰੀ ਦਿਲ ਕੀ ਹੈ? ਜੇ ਦਿਲ ਖੂਨ ਸਾਫ਼ ਕਰਦਾ, ਦਿਲ ਖੂਨ ਪੀਂਦਾ ਨਹੀਂ। ਇਹ ਮਨ ਹੈ, ਦਿਲ ਵੀ ਮਨ ਦਾ ਇੱਕ ਟੁਕੜਾ ਹੈ, ਹਿੱਸਾ ਹੈ। ਇਹ ਸੱਚ ਦਾ ਉਪਦੇਸ਼ ਕਰਦਾ ਹੈ। ਪਰ ਸਾਡਾ ਜੋ ਮਨ ਕਈ ਤਰ੍ਹਾਂ ਦਾ ਹੈ, ਮਾਇਆ ਦੇ ਪ੍ਰਭਾਵ ਕਰਕੇ ਜੋ ਅੱਖਾਂ ਵੇਖ ਰਹੀਆਂ ਸੀ, ਫਿਰ ਝੂਠ 'ਚ ਅਸੀਂ ਖੁੱਭ ਜਾਂਦੇ ਹਾਂ। ਸਤ ਸੰਤੋਖ ਚਾਹੀਦਾ ਸੀ। ਗੁਰੂ ਨਾਨਕ ਦੇ ਘਰ ਕੇਵਲ ਨਾਮ ਹੈ। ਇਹ ਗਿਆਨ ਚਾਹੀਦਾ ਸੀ, ਸੰਤੋਖ ਦਾ ਸੁਹਾਗਾ ਮਾਰਨਾ ਸੀ। ਸੋ ਉਲਟਾ ਖੇਲ ਹੋ ਗਿਆ, ਵਾੜ ਖੇਤ ਨੂੰ ਖਾਣ ਲੱਗ ਪਈ।
ਲੇਲੇ ਨੂੰ, ਆਪਣੇ ਬੱਚੇ ਨੂੰ ਹੀ ਭੇਡ ਚੁੰਘਣ ਲੱਗ ਪਈ। ਮਤ, ਅਕਲ, ਸੂਝ ਬੂਝ, ਸੋ ਮਨ ਪਿੱਛੇ ਲੱਗ ਗਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਇਹ ਸਾਰੇ ਸੰਸਾਰ ਦਾ ਸੰਵਿਧਾਨ ਹੈ, ਪਰ ਸਾਡੇ ਕਮਲਿਆਂ ਦੇ ਹੱਥ ਹੀਰਾ ਲੱਗ ਗਿਆ। ਅਸੀਂ ਕਬਜ਼ਾ ਕਰਕੇ ਬਹਿ ਗਏ, ਅੱਗੇ ਗੋਲਕ ਰੱਖ ਲਈ। ਪਹਿਲਾਂ ਮਾਇਆ ਇਕੱਠੀ ਕੀਤੀ, ਰੱਬ ਦਾ ਘਰ ਬਣਾਉਣ ਲਈ ਮੰਗਿਆ। ਹੁਣ ਆ ਜਾਓ ਸਾਡੇ ਕੋਲ, ਵੱਡੇ ਦਾਤੇ ਬਣ ਗਏ। ਠੀਕ ਹੈ, ਇਹ ਘਰ ਘਰ ਉਪਦੇਸ਼ ਭੇਜਣਾ ਸੀ, ਘਰ ਘਰ ਧਰਮਸ਼ਾਲਾ ਬਣਾਉਣੀ ਸੀ। ਮੁਖਤਸਰ ਗੱਲ ਕਰਾਂ, ਮਨ ਨੂੰ ਮੰਦਰ ਬਣਾਉਣਾ ਸੀ। ਇਹ ਮਨ ਹੀ ਤੀਰਥ ਹੈ, ਮਨ ਹੀ ਸਭ ਕੁਛ ਹੈ। ਇਹਦੇ ਦੋ ਰੂਪ ਹਨ, ਚੜ੍ਹਦੀ ਕਲਾ, ਢਹਿੰਦੀ ਕਲਾ। ਅੱਗੇ ਚਾਰ ਫਿਰ ਵੱਡੇ ਦਫ਼ਤਰ ਹਨ, ਮਨ, ਚਿੱਤ, ਬੁੱਧ, ਹੰਕਾਰ। ਸੋ ਅਸੀਂ ਜੇ ਇੱਜ਼ਤ ਕਰਾ ਕਰਾਣੀ ਸੀ, ਕਿਸੇ ਦੀ ਇੱਜ਼ਤ ਕਰਨੀ ਪਏਗੀ। ਨਹੀਂ, ਉਲਟੇ ਰਸਤੇ ਪੈ ਗਏ। ਜੋ ਤੂੰ ਮਾਸ ਹੱਡੀਆਂ ਦਾ ਬਣਿਆ ਹੈ, ਤੇਈ ਸ਼ਕਤੀਆਂ ਮਾਂ ਤੋਂ, ਤੇਈ ਪਿਤਾ ਤੋਂ, ਛਿਆਲੀ ਸ਼ਕਤੀਆਂ ਕਰਕੇ ਬਣਿਆ ਹੈ। ਜੋ ਤੂੰ ਸੋਚ ਰਿਹਾ ਹੈ, ਉਹੀ ਦੂਸਰਾ ਸੋਚ ਰਿਹਾ ਹੈ। ਤੂੰ ਹੀ ਮਿੰਟਾਂ ਸਕਿੰਟਾਂ 'ਚ ਉਹ ਅਮੀਰ ਹੋਣਾ ਚਾਹੁੰਦਾ ਹੈ। ਇਹ ਰੁੱਖ ਕਿੰਨਾ ਵੱਧ ਸਕਦਾ ਹੈ? ਜਿੰਨਾ ਪਰਮੇਸ਼ਰ ਨੇ ਗੁਣ ਪਾਇਆ ਹੈ। ਪਰ ਧਰਤੀ 'ਚ ਜੜ੍ਹਾਂ ਚਾਹੀਦੀਆਂ ਹਨ। ਕੋਈ ਹਵਾ 'ਚ ਰੁੱਖ ਉੱਚਾ ਦੇਖਿਆ ਨਹੀਂ। ਇਹ ਬੋਹੜ ਦਾ ਰੁੱਖ ਜੇ ਬਹੁਤ ਉੱਚਾ ਹੈ ਤੇ ਜੜ੍ਹਾਂ ਵੀ ਪਤਾਲ 'ਚ ਹਨ। ਜੜ੍ਹਾਂ ਹਰੀ ਨਾਲ ਜੋੜਨੀਆਂ ਸੀ। ਸੋ ਮਾਂ ਦੇ ਪੇਟ 'ਚ ਸਿਮਰਨ ਕਰਦਾ ਸੀ ਕਹਿੰਦੇ। ਸਿਮਰਨ ਕੀ ਸੀ? ਉਹਦੇ ਪੱਕੇ ਕਾਨੂੰਨ ਬਣਾਏ ਹੋਏ ਹਨ, ਕੱਚਾ ਮਾਲ ਦਿੱਤਾ ਹੈ, ਪੱਕਾ ਆਪਣੀ ਸੂਝ-ਬੂਝ ਅਕਲ ਨਾਲ ਤਿਆਰ ਕਰਨਾ ਸੀ। ਲੋੜੀਂਦਾ ਸਮਾਨ ਫ੍ਰੀ 'ਚ ਦਿੱਤਾ ਹੈ। ਹੁਣ ਡਾਕਟਰ ਨੇ ਦੇਖਿਆ ਬੱਚਾ ਕਹਿੰਦਾ ਪੋਟੀ ਵਾਲੀ ਜਗ੍ਹਾ ਹੀ ਨਹੀਂ ਪਰਮੇਸ਼ਰ ਨੇ ਬਣਾਈ। ਸੋ ਜੇ ਤਾਂ ਤਿੰਨ ਕਿਲੋ ਦਾ ਠੀਕ ਹੈ, ਮੈਂ ਜਗ੍ਹਾ ਖੋਲ੍ਹ ਦਿੰਦਾ ਹਾਂ, ਨਹੀਂ ਤਾਂ ਇੱਥੇ ਪੇਟ ਕੋਲ ਹੋਰ ਪਾਈਪ ਲਾ ਦਿੰਦਾ ਹਾਂ। ਸੋ ਇਹ ਆ ਚੀਜ਼ਾਂ ਲਾਈਆਂ ਨਹੀਂ। ਵਿਗਿਆਨ ਸਾਇੰਸ ਨੇ ਸਾਨੂੰ ਬਾਹਰੋਂ ਸੁੱਖ ਦੇਣਾ ਸੀ, ਠੀਕ ਹੈ, ਇਹ ਵੀ ਭੈਣ ਭਾਈ ਹਨ, ਲੰਗੜੇ ਹਾਂ ਅਸੀਂ ਇਹਦੇ ਬਿਨਾਂ ਵੀ, ਕਿਉਂਕਿ ਪਰਮੇਸ਼ਰ ਨੇ ਮਾਇਆ ਵਿੱਚ ਪਾਤੀ। ਭਗਤ ਜੀ ਕਹਿੰਦੇ ਸਭ ਤੋਂ ਵੱਡਾ ਠੱਗ ਤਾਂ ਰੱਬ ਹੈ, ਪਰਮੇਸ਼ਰ ਹੈ, ਜਿਹਨੇ ਮਾਇਆ ਪਾਤੀ। ਇਹ ਉਹਦੀ ਸੁਪਤਨੀ ਹੈ ਜਿਹੜੀ ਸਾਰੇ ਸੰਸਾਰ ਨੂੰ ਚਲਾ ਰਹੀ ਹੈ, ਜੋ ਅੱਖਾਂ ਨਾਲ ਵੇਖ ਰਹੇ ਹਾਂ। ਨਿਰਗੁਣ ਸਰਗੁਣ ਦੋ ਰੂਪ ਹਨ, ਨਿਰੰਕਾਰ ਸੰਸਾਰ ਅੱਖਾਂ ਨਾਲ ਦਿਖੇਗਾ ਸੰਸਾਰ, ਕੰਨਾਂ ਨਾਲ ਪਰਮੇਸ਼ਰ ਦਿਸੇਗਾ। ਸੋ ਕੰਨਾਂ ਨਾਲ ਸੁਣਨਾ ਪਏਗਾ, ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਇਹ ਸੱਠ ਦਾ ਪ੍ਰਦੂਸ਼ਣ ਚਾਹੀਦਾ ਸੀ ਇੰਡੀਆ 'ਚ, ਬਾਹਰਲੇ ਦੇਸ਼ਾਂ ਤੱਕ। ਕਿੰਨਾ ਹੋ ਗਿਆ? ਦੋ ਸੌ ਸੱਠ ਪ੍ਰਦੂਸ਼ਣ ਹੋ ਗਿਆ। ਬਾਹਰਲੇ ਦੇਸ਼ਾਂ 'ਚ ਕਿਹੜਾ ਕੰਟਰੋਲ ਹੋ ਰਿਹਾ ਹੈ? ਉੱਥੇ ਵੀ ਸੱਠ ਚਾਹੀਦਾ ਹੈ, ਇੱਕ ਸੌ ਸੱਠ ਹੈ। ਸੋ ਗਿਆਨ ਦੀ ਆਂਧੀ ਆ ਗਈ, ਵਿਕਾਸ ਤੇ ਠੀਕ ਸੀ, ਵਿਨਾਸ਼ ਵੱਲ ਹੋ ਗਏ। ਗੁਰੂ ਨਾਨਕ ਦੇਵ ਸਾਹਿਬ ਜੀ ਕੀ ਉਪਦੇਸ਼ ਦਿੰਦੇ ਨੇ? ਆਂਹਦੇ ਵਿਕਾਸ ਚਾਹੀਦਾ ਸੀ, ਖੇੜਾ, ਖੁਸ਼ ਖੁਸ਼ੀ, ਮਸਤੀ, ਪਰ ਜੜ੍ਹ ਨਾਲ ਜੁੜੇ ਹੀ ਨਹੀਂ। ਜੜ੍ਹ ਤੋਂ ਬਿਨਾਂ ਹੀ ਅਸੀਂ ਹਵਾ 'ਚ ਗੱਲਾਂ ਕਰਨਾ ਚਾਹੁੰਦੇ ਹਾਂ। ਬੀਜ ਬੀਜਿਆ, ਧਰਤੀ ਅਨੁਕੂਲ ਸੀ, ਸੁਹਾਗਾ ਮਾਰਿਆ, ਮੌਸਮ ਆਇਆ, ਉੱਗਿਆ, ਇੱਕ ਪੱਤਾ, ਦੋ ਪੱਤੇ, ਹੌਲੀ ਹੌਲੀ ਫੁੱਲ ਫਲ ਸਭ ਕੁਛ। ਮਨ ਨਹੀਂ ਟਿਕਦਾ, ਇਹ ਸਾਡਾ ਸੁਭਾਅ।